ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 14 ਮਾਰਚ 2025, ਨਵਾਂ ਸਾਲ ਦੇਸੀ ਮਹੀਨੇ ਦਾ। ਅੱਜ ਮੁਬਾਰਕਾਂ ਬਾਈ, ਸੰਗਰਾਂਦ ਵੀ ਆ, ਮੁਬਾਰਕਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਦੇਸੀ ਮਹੀਨੇ 'ਚ। ਅੱਜ ਹੋ ਗਿਆ 1 ਚੇਤ ਤੇ ਰੱਬ ਭਲਾ ਕਰੇ ਸਭ ਦਾ। ਤੇ ਅੱਜ ਹੋਲੀ ਵੀ ਆ, ਮੁਬਾਰਕਾਂ ਬਾਈ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ। ਤੇ ਜਿਹੜਾ ਉਰੇ ਇਹਨਾਂ ਨੇ ਕੱਲ੍ਹ ਨੂੰ ਮਨਾਉਣੀ ਹੈ, ਜਾਣੀ ਕਿ ਅੱਜ ਬਾਲਣਗੇ ਇਹ, ਜਿਵੇਂ ਆਪਾਂ ਲੋਹੜੀ ਬਾਲਦੇ ਹੁੰਦੇ ਆ, ਅੱਕਣ ਬਾਲ ਕੇ ਮੱਥਾ ਮੁੱਥਾ ਟੇਕਣਾ। ਕੱਲ੍ਹ ਨੂੰ ਰੰਗ ਲਾਉਣਗੇ ਇਹ। ਕੱਲ੍ਹ ਨੂੰ ਆਪਾਂ ਏਜੰਟ ਨੂੰ ਕਿਹਾ ਵੀ ਕੱਲ੍ਹ ਨੂੰ ਮਸ਼ੀਨ ਨਹੀਂ ਚਲਾਉਣੀ, ਕਿਉਂਕਿ ਚੱਕਰ ਆਏ ਆ ਬਾਈ, ਇੱਕ ਤਾਂ ਇਹ ਲਬੇੜਨਗੇ ਆਪਾਂ ਨੂੰ, ਆਪਾਂ ਦਾ ਚੱਲ ਕੋਈ ਚੱਕਰ ਨਹੀਂ, ਮਸ਼ੀਨ ਵੀ ਕਹਿੰਦੇ ਵੀ ਇਹ ਰੰਗ ਪਾਉਣਗੇ ਮਸ਼ੀਨ ਪਰ ਵੀ ਰੰਗ ਪੱਕਾ ਵੀ ਹੋ ਸਕਦਾ, ਵੀ ਕੁਛ ਨਹੀਂ ਪਤਾ ਵੀ। ਇਹ ਏਜੰਟ ਦੱਸਦਾ ਜੀ ਵੀ ਕਹਿੰਦਾ ਜਿਹੜੇ ਸਪਰੇਅ ਵਾਲਾ ਪੰਪ ਹੁੰਦਾ ਉਹਦੇ ਵਿੱਚ ਘੋਲ ਲੈਂਦੇ ਨੇ, ਡਰ ਜਾ ਲੱਗਦਾ ਯਾਰ, ਕੀ ਫਾਇਦਾ ਵੀ ਰੰਗ ਪੱਕਾ, ਆਪਣਾ ਤਾਂ ਚੱਲ ਜੂਗਾ ਕੋਈ ਚੱਕਰ ਨਹੀਂ, ਮਸ਼ੀਨ ਪਰ ਵੀ ਰੰਗ ਪੈ ਗਿਆ ਫਿਰ ਬਾਹਲਾ ਔਖਾ, ਵੀ ਕਾਲਾ ਤੇਲ ਪਾਤਾ ਜਾਂ ਹੋਰ ਕੁਛ ਰੰਗ ਕੋਈ ਪਾਤਾ, ਡੱਬ ਗੜੱਬੀ ਕਰਤੀ ਮਸ਼ੀਨ, ਬੁਰੀ ਲੱਗੂਗੀ ਇੱਕ ਦਿਹਾੜੀ 'ਚ, ਮਹਾ ਵੀ ਕੋਈ ਫਰਕ ਨਹੀਂ ਪੈਂਦਾ। ਤੇ ਬਾਕੀ ਜਿਹੜੇ ਬਈ ਕੱਲ੍ਹ ਸ਼ਾਮ ਨੂੰ ਵੱਢ ਕੇ ਆਏ ਆਪਾਂ, ਉਹਦਾ ਚੱਕਰ ਪੈ ਗਿਆ, ਉਹਦਾ ਰੇਟ 400 ਰੁਪਏ ਘੱਟ ਦੇ ਕੇ ਚਲੇ ਗਿਆ ਉਹ। ਕਿੱਲੇ ਦੇ ਹਿਸਾਬ ਨਾਲ 3 ਕਿੱਲੇ ਵੱਢੇ ਸੀ ਆਪਾਂ ਨੇ, 1200 ਦਾ ਆਪਾਂ ਨੂੰ ਕੱਲ੍ਹ ਘਾਟਾ ਪੈ ਗਿਆ। ਉਹਦਾ ਕਾਰਨ ਐਂ ਬਣਿਆ, ਮਸ਼ੀਨ ਚਲੇ ਗਈ ਉੱਥੇ ਲੈ ਕੇ, ਵੱਢ ਹੋ ਗਈ, ਸਾਰਾ ਕੁਛ ਹੋ ਗਿਆ। ਰੇਟ ਕਰਿਆ ਕੁਛ, ਪੈਸੇ ਦਿੱਤੇ ਕੁਛ। ਪੈਸੇ ਦੇ ਕੇ ਕਹਿੰਦਾ ਵੀ ਚੱਲ ਮੈਂ ਘਰ ਤੇ ਲੈ ਕੇ ਆਉਣਾ ਪੈਸੇ। ਅਸੀਂ ਖੜ੍ਹੇ ਰਹੇ, ਮਸ਼ੀਨ ਲੈ ਕੇ ਉੱਥੇ ਕਟਰ ਲਾ ਕੇ ਮਸ਼ੀਨ ਖੜ੍ਹਾ ਲਈ। ਮੈਂ ਵੀ ਚੱਲ ਆਉਂਦਾ ਏ, ਏਜੰਟ ਵੀ ਬਹਿ ਗਿਆ ਕੋਲੇ। 10 ਕੁ ਮਿੰਟ ਬਾਅਦ ਫੋਨ ਲਾਇਆ, ਪਹਿਲਾਂ ਫੋਨ ਹੀ ਨਹੀਂ ਚੱਕਿਆ ਉਹਨੇ। ਫੋਨ ਚੱਕ ਕੇ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਪੈਸੇ ਦਊਂਗਾ। ਚਲੋ ਜੀ, ਫੋਨ ਕੱਟਤਾ। ਜਦ ਦੁਬਾਰੇ ਫੋਨ ਲਾਇਆ, ਫਿਰ ਫੋਨ ਬੰਦ। ਦੋ ਤਿੰਨ ਵਾਰੀ ਫੋਨ ਲਾਇਆ ਬਈ, ਫਿਰ ਫੋਨ ਬੰਦ। ਮੈਂ ਏਜੰਟ ਨੂੰ ਕਿਹਾ, ਹੁਣ ਕੀ ਭਾਲਦਾ ਉਰੇ, ਚੱਲ ਚੱਲੀਏ, ਹਨੇਰਾ ਹੋ ਗਿਆ। ਤੇ ਹੁਣ ਚੱਲਦੇ ਹਾਂ ਅੱਜ। ਪੰਪ ਤੋਂ ਪਾਣੀ ਭਰਿਆ ਠੰਡਾ, ਚੱਲਦੇ ਹਾਂ ਅੱਗੇ ਨੂੰ, ਲਾਣੇਦਾਰ ਰੋਟੀ ਲਈ ਖੜ੍ਹਾ ਉੱਥੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 15 ਮਾਰਚ 2025, ਟਾਈਮ ਮੈਨੂੰ ਲੱਗਦਾ 2 ਪਤਾ ਨਹੀਂ 2:30 ਦਾ ਹੋ ਗਿਆ ਹੁਣ। ਤੇ ਮਸ਼ੀਨ ਚੱਲ ਰਹੀ ਆ ਲਾਣੇ ਦੀ, ਉਦੋਂ ਬਾਅਦ ਫਿਰ ਲਾਣੇਦਾਰ ਅੱਜ ਚੱਲ ਰਿਹਾ।
ਚਲੋ ਕੋਈ ਨਹੀਂ, ਚਲਾਓ। ਤੇ ਬਾਕੀ ਬਾਈ ਕੱਲ੍ਹ ਬਲੌਗ ਛੋਟਾ ਜਿਹਾ ਹੀ ਬਣਿਆ, ਤੁਸੀਂ ਪਿੱਛੇ ਦੇਖ ਹੀ ਲਿਆ। ਉਦੋਂ ਬਾਅਦ ਟਾਈਮ ਨਹੀਂ ਲੱਗਿਆ, ਇੱਕ ਫੋਨ ਡਾਊਨ ਸੀਗਾ, ਚਾਰਜ ਲਾਉਣੇ ਭੁੱਲ ਗਏ। ਤੇ ਬਲੂਟੁੱਥ ਨਾਲ ਗਾਣੇ ਚੱਲਦੇ ਹੁੰਦੇ ਆ, ਉਹ ਚਾਰਜ ਲਾਉਣਾ ਭੁੱਲ ਗਿਆ। ਮੈਨੂੰ ਐਂ ਤੀ ਵੀ ਲੱਗਿਆ ਵਾ, ਤਾਂ ਬਲੌਗ ਸ਼ੂਟ ਕਰਨ ਲੱਗਿਆ, ਬੈਟਰੀ ਨਹੀਂ ਤੀ ਹੈਗੀ। ਮੈਂ ਚਲੋ ਛੱਡੋ, ਕੋਈ ਗੱਲ ਨਹੀਂ। ਤੇ ਬਾਕੀ ਉਮੀਦ ਕਰਦੇ ਆ ਬਾਈ ਠੀਕ ਠਾਕ ਹੋਵੋਗੇ। ਅੱਜ ਮੰਨ ਲਓ ਵੀ ਕੱਲ੍ਹ ਹੋਲੀ ਇਹਨਾਂ ਨੇ ਉਹ ਕਰੀ ਤੀ ਉਰੇ, ਅੱਜ ਹੋਲੀ ਮਨਾਈ ਆ 15 ਤਰੀਕ ਨੂੰ। 15 ਤਰੀਕ ਨੂੰ ਮਨਾਈ ਆ, ਹਜੇ ਤੱਕ ਤਾਂ ਆਪਾਂ ਸੁੱਕੇ ਫਿਰਦੇ ਆ। ਏਜੰਟ ਕਹਿੰਦਾ ਸੀ ਵੀ ਇਹ ਲਬੇੜਨਗੇ। ਮੈਂ ਕਿਹਾ ਵੀ ਚੱਲ, ਪਹਿਲਾਂ ਨਾ ਸਲਾਹ ਸੀਗੀ ਵੀ ਅੱਜ ਚਲਾਉਣੀ ਨਹੀਂ ਹੈਗੀ ਮਸ਼ੀਨ, ਵੀ ਰਹਿਣ ਦਿੰਦੇ ਆ। ਇੱਕ ਤਾਂ ਸਲਾਹ ਤੀ ਵੀ ਰੇਡੀਏਟਰ ਬਾਹਰ ਕੱਢ ਕੇ ਵੀ ਪਾਣੀ ਮਾਰ ਦਈਏ। ਪਿਛਲੇ ਸਾਲ ਦਾ ਹੀ ਧੋਤਾ ਵਾ, ਕਣਕ 'ਚ ਧੋਇਆ ਸੀਗਾ ਪਿਛਲੇ ਸਾਲ ਵੀ। ਐਤਕੀ ਧੋਣ ਦਾ ਜਾਂ ਰਿਪੇਅਰ ਕਰੀ ਆ, ਫਿਰ ਫੋਰਮੈਨ ਨੂੰ ਫੋਨ ਆ ਰਹੇ ਤੇ ਵਾਰ-ਵਾਰ, ਉਹਨੇ ਜਾਣਾ ਸੀਗਾ ਪਿੰਡ ਨੂੰ, ਮਤਲਬ ਵੀ ਜਿਹੜੀ ਮਸ਼ੀਨ ਫੜੀ ਵੀ ਤੀ ਉਹਨੇ, ਉਹਦੇ ਕਰਕੇ ਫਿਰ ਟਾਈਮ ਨਹੀਂ ਲੱਗਿਆ। ਜਲਦੀ ਜਲਦੀ 'ਚ ਫਿਰ ਕੰਮ ਨਿਬੇੜ ਕੇ, ਮੰਨ ਲਓ ਵੀ ਰਿਪੇਅਰ ਦਾ ਸਾਰਾ ਕਰਕੇ ਰੇਡੀਏਟਰ ਰਹਿ ਗਿਆ। ਹੁਣ ਆਹ ਟਾਈਮ ਆ ਕੇ ਮਸ਼ੀਨ ਥੋੜ੍ਹੀ ਜਿਹੀ ਗਰਮ ਹੋਣ ਲੱਗ ਜਾਂਦੀ ਹੈ। ਪਹਿਲਾਂ ਐਂ ਸਲਾਹ ਤੀ ਵੀ ਚੱਲ ਅੱਜ ਦਾ ਦਿਨ ਖੜ੍ਹਾ ਕੇ ਮਸ਼ੀਨ ਵੀ ਰੇਡੀਏਟਰ ਧੋਵਾਂਗੇ ਅੱਜ। ਹੋਰ ਤਾਂ ਮਸ਼ੀਨ ਦਾ ਕੁਛ ਨਹੀਂ, ਓਕੇ ਚੱਲ ਰਹੀ ਹੈ, ਸਾਰਾ ਕੁਛ ਠੀਕ ਆ। ਤੇ ਇੱਕ ਉਹ ਜਿਹੜੀਆਂ ਟੈਨਾਂ ਉਹਦੀ ਰੀਲ ਵਾਲੇ ਪੈਪ ਵੱਜਦੇ ਆ ਡੱਗ ਡੱਗ ਜੇ, ਵੀ ਉਹ ਦੇਖ ਲਈਏ, ਦਾਤੀ ਵੱਜਦੀ ਹੈ ਮੁੱਛ 'ਚ ਇੱਕ 'ਚ, ਉਹ ਮੁੱਛ ਮਾੜੀ ਜਿਹੀ ਅੰਦਰ ਨੂੰ ਹੋਈ ਵੀ ਆ, ਉਹ 'ਚ ਬਾਸ਼ਲ ਦੇ ਕੇ ਉਹ ਬਾਹਰ ਨੂੰ ਕਰਨੀ ਪੈਣੀ ਆ। ਬਸ ਉਹੀ ਇੱਕ ਆਵਾਜ਼ ਆਉਂਦੀ ਆ, ਟੱਕ ਟੱਕ ਹੋਈ ਜਾਂਦੀ ਆ। ਹੋਰ ਓਕੇ ਚੱਲਦੀ ਆ ਮਸ਼ੀਨ, ਸਾਰਾ ਕੁਛ ਠੀਕ ਠਾਕ ਆ। ਤੇ ਇੱਕ ਗਰਮ ਹੁੰਦੀ ਆ ਥੋੜ੍ਹੀ ਜਿਹੀ, ਉਹ ਤਾਂ ਦੇਖਦੇ ਆ। ਅੱਜ ਇਹਨੂੰ ਕਿਹਾ ਏਜੰਟ ਨੂੰ ਵੀ ਸਪਰੇਅ ਵਾਲਾ ਪੰਪ ਹੁੰਦਾ ਜਿਹੜਾ ਪੈਟਰੋਲ ਵਾਲਾ, ਅੱਜ ਮੰਗਾਇਆ ਸੀ, ਅੱਜ ਲੈ ਕੇ ਨਹੀਂ ਆਇਆ। ਮੈਂ ਲਾਣੇਦਾਰ ਨੂੰ ਕਿਹਾ ਤਾ ਵੀ ਚੱਲ ਛੱਡ ਵੀ ਅੱਜ ਦਾ ਦਿਨ ਰਹਿਣ ਦੇ, ਕੋਈ ਗੱਲ ਨਹੀਂ, ਵੀ ਦੁਪਹਿਰ ਤੱਕ ਆਪਣੀ ਕਰ ਲੈਣੀ ਆਪਾਂ ਦੋਵਾਂ ਨੇ। ਵੀ ਉਰੇ ਕਿਹੜੇ ਅੱਜ ਧੱਕਾ ਪੈ ਰਿਹਾ। ਹੁਣ ਅੱਜ ਤੋਂ ਬਾਅਦ ਕੰਮ ਚੱਲ ਪੈਣਾ। ਹੁਣ ਕੱਲ੍ਹ ਨੂੰ, ਹੁਣ ਜ਼ਿਆਦਾ ਫਿਰ ਹੁਣ ਸ਼ਾਮ ਨੂੰ ਜਾ ਕੇ ਰਾਤ ਨੂੰ ਧੋਣਾ ਪਊਗਾ, ਨਹੀਂ ਫਿਰ ਅੱਜ ਕੱਢ ਕੇ ਰੱਖ ਲਾਂਗੇ, ਸਵੇਰੇ ਧੋਵਾਂਗੇ। ਦੇਖਦੇ ਹਾਂ ਜਿਵੇਂ ਵੀ ਸੈਟਿੰਗ ਬਣੀ ਉਹ ਬਣਾਵਾਂਗੇ। ਓਕੇ ਚੱਲਦੀ ਆ ਮਸ਼ੀਨ। ਤੇ ਉਹ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ, ਜਿਹੜੇ ਆਪਾਂ ਉਦੋਂ ਰਾਤ ਨੂੰ ਵੱਢ ਕੇ ਆਏ ਆ 3-4 ਕਿੱਲੇ, ਉਹ ਬਾਈ ਉਹਦਾ ਰੇਟ ਉਹਨੇ ਆਪਣਾ 400 ਰੁਪਈਆ ਪਰ ਕਿੱਲੇ ਦੱਬ ਗਿਆ, ਉਹ ਆਪਣਾ ਮਾਰੇ ਗਿਆ ਥਾਂ, ਉਹ ਦੱਬ ਦੁੱਬ ਕੀ ਗਿਆ, ਹੁਣ ਤਾਂ ਖਤਮ ਹੋ ਗਿਆ ਉਹ। ਆਪਾਂ ਰੇਟ ਸੀਗਾ ਦਿੱਤਾ ਉਹਨੇ ਕੁਛ ਆ, ਕਹਿੰਦਾ ਚੱਲ ਮੈਂ ਲਿਆ ਕੇ ਦਿੰਦਾ ਮਸ਼ੀਨ, ਖੜਾ ਲਓ ਤੁਸੀਂ, ਕਟਰ ਕੁਟਰ ਪਾ ਲਓ ਬਾਈ। ਕਟਰ ਲਾ ਲਿਆ ਬਾਈ, ਕਟਰ ਲਾ ਕੇ ਖੇਤ ਚੋਂ ਮਸ਼ੀਨ ਬਾਹਰ ਕੱਢ ਲਈ, ਸੜਕ ਤੇ ਲਾ ਲਈ। ਮਤਲਬ 10 ਕੁ ਮਿੰਟ ਬੈਠੇ ਰਹੇ। ਮੈਂ ਏਜੰਟ ਨੂੰ ਕਿਹਾ, ਮੈਂ ਦੇਖਦਾ ਫੋਨ ਲਾ ਕੇ ਕੀ ਕਹਿੰਦਾ। ਪਹਿਲਾਂ ਤਾਂ ਫੋਨ ਚੱਕਿਆ ਨਹੀਂ, ਫਿਰ ਦੁਬਾਰੇ ਲਾਇਆ, ਫਿਰ ਉਹਨੇ ਚੱਕ ਲਿਆ। ਫਿਰ ਕਹਿੰਦਾ ਮੈਂ ਤਾਂ ਇੰਨੇ ਹੀ ਪੈਸੇ ਦਊਂਗਾ ਵੀ ਜਿੰਨੇ ਦੇ ਤੇ, ਮਤਲਬ ਵੀ ਇਹ ਤੋਂ ਵੱਧ ਨਹੀਂ ਮੈਂ ਦਿੰਦਾ। ਗੱਲ ਕੁਛ ਕਰਕੇ ਲੈ ਕੇ ਗਏ ਸੀ ਆਪਾਂ 6-7 ਕਿਲੋਮੀਟਰ, ਵਿੱਚੇ ਵਿੱਚ ਕੱਚਾ ਰਸਤਾ, ਪੱਕਾ ਰਸਤਾ ਹੋਵੇ, ਸੜਕ ਹੋਵੇ, ਫੇਰ ਤਾਂ ਚਲੋ ਮਸ਼ੀਨ ਬਹੁਤਾ ਟਾਈਮ ਨਹੀਂ ਲੱਗਦਾ। ਕੱਚੇ ਰਸਤੇ ਨੂੰ ਦੂਏ ਗੇਅਰ 'ਚ ਹੌਲੀ ਹੌਲੀ, ਬੜੇ ਬੜੇ ਪੱਥਰਾਂ ਪਰੋਂ ਕਦੇ ਕੁਛ ਕਦੇ ਕੁਛ, ਉਹਦੇ ਕਰਕੇ ਰੇਟ ਆਪਾਂ ਵੱਧ ਲਿਆ ਸੀਗਾ। ਉਹ ਮੰਨ ਵੀ ਗਿਆ, ਕਹਿੰਦਾ ਚੱਲ ਠੀਕ ਆ, ਕੋਈ ਨਹੀਂ, ਲੈ ਲਿਓ। ਉਦੋਂ ਬਾਅਦ ਕਹਿੰਦਾ ਮੈਂ ਤਾਂ ਇੰਨੇ ਹੀ ਦਊਂਗਾ। ਫੋਨ ਕੱਟਤਾ ਏਜੰਟ ਤੋਂ, ਫੇਰ ਲਵਾਇਆ ਦੁਬਾਰੇ, ਫੋਨ ਬੰਦ। ਮੈਂ ਏਜੰਟ ਕਹਿੰਦਾ ਦੇਖਤੇ ਆ। ਮੈਂ ਹੁਣ ਕੀ ਦੇਖਣਾ ਦਿਖਾਉਣਾ, ਹੁਣ ਤਾਂ ਘੁੱਗੂ ਬੋਲ ਗਿਆ, ਹੁਣ ਤਾਂ ਫੋਨ ਬੰਦ ਹੋ ਗਿਆ, ਹੁਣ ਕੁਛ ਨਹੀਂ ਬਣਨਾ। ਹੁਣ ਤਾਂ ਜੇ ਸਾਰੀ ਰਾਤ ਬੈਠਾ ਰਿਹਾ ਵੀਰੇ। ਉੱਦਣ ਆਪਾਂ ਨੂੰ ਵੱਜ ਗਏ ਸੀਗੇ ਅੱਡੇ ਪਰ ਆਉਂਦਿਆਂ ਨੂੰ 11, 10:30, 11 ਹੋ ਗਏ ਸੀਗੇ। ਰੋਕਣੇ ਲਿਆ ਕੇ ਮਸ਼ੀਨ ਖੜਾਤੀ ਸਾਫ਼, ਫਿਰ ਦੂਏ ਦਿਨ ਸਵੇਰੇ ਕਰੀਏ ਸਾਜਰੇ। ਇਕੱਲੇ ਬੰਦੇ ਦਾ ਬਾਈ ਆਹੀ ਔਖਾ। ਚੱਲ ਚੱਲੀ ਜਾਂਦੇ ਆ, ਕੋਈ ਚੱਕਰ ਨਹੀਂ ਹੈ। ਜੇ ਤਾਂ ਐਂ ਹੋਵੇ ਕੰਮ ਕਰਿਆ ਨਹੀਂ, ਫਿਰ ਤਾਂ ਆਪਾਂ ਉਹ ਕਰੀਏ। ਚੱਲ ਹੁਣ ਚੱਲੀ ਜਾਂਦਾ ਘਰਾਂ ਟੋਰੇ, ਕਿਹੜੇ ਇੰਨਾ ਧੱਕਾ ਪੈਂਦਾ, ਰਾਤ ਤਾਂ ਲੱਗਦੀ ਨਹੀਂ ਹੈਗੀ। ਉੱਦਣ ਵੀ ਉੱਥੇ 8, 8:30 ਵਜੇ ਤੱਕ ਚੱਲੀ ਆ ਮਸ਼ੀਨ, 7:30 ਵਜੇ ਤੱਕ। ਰਾਹ 'ਚ ਹੀ ਟਾਈਮ ਬਹੁਤ ਲੱਗ ਗਿਆ ਆਉਂਦੇ ਆਉਂਦੇ ਬਾਈ। ਇੰਨਾ ਕੀ ਤੱਕ ਵਢਾਉਂਦੇ ਨੇ ਇਹ, ਜ਼ਿਆਦਾ ਹਨੇਰੇ ਹੋਏ ਤੱਕ ਤਾਂ ਵਢਾਉਂਦੇ ਨਹੀਂ ਹੈਗੇ। ਫੇਰ ਤਾਂ ਚਲੋ ਮੰਨਿਆ ਵੀ ਚੱਲ ਡਰਾਈਵਰਾਂ ਨਾਲ ਹੋਈ ਵੀ ਇਹ ਗੱਲ, ਕਿਸੇ ਨਾਲ ਸੈਟਿੰਗ ਨਹੀਂ ਬੈਠੀ, ਕਿਸੇ ਨਾਲ ਵੀਰੇ ਟਾਈਮ ਦੀ ਸੈਟਿੰਗ। ਕੋਈ ਕਹਿੰਦਾ ਮੈਂ ਪਹਿਲਾਂ ਜਾਣਾ ਪੰਜਾਬ 'ਚ, ਫੜੀ ਵੀ ਕਿਸੇ ਨੇ ਕਿਤੇ ਫੜੀ ਵੀ ਮਸ਼ੀਨ, ਉਹ ਹਿਸਾਬ ਨਾਲ ਇੱਕ ਮਸ਼ੀਨਾਂ ਦੀ ਬੰਦਿਆਂ ਦੀ ਸੈਟਿੰਗ ਨਹੀਂ ਹੋਈ। ਤੇ ਕੋਈ ਮੇਰਾ ਵੀਰ ਰੇਟ ਇੰਨਾ ਮੰਗਦਾ। ਇੱਕ ਦੋ ਤਾਂ ਮੈਂ ਹੀ ਕਿਹਾ ਬਾਈ ਠੇਕੇ ਤੇ ਲੈ ਲੈ ਮਸ਼ੀਨ ਜੇ ਇੰਨੇ ਪੈਸੇ ਜੇ ਮੰਗ, ਪੈਸੇ ਜ਼ਿਆਦਾ ਮੰਗਦਾ ਸੀਗਾ ਆਪਾਂ, ਕਿਉਂਕਿ ਅਪ੍ਰੈਲ, 10 ਕੁ ਅਪ੍ਰੈਲ ਤੱਕ ਕਰਨੀ ਸੀਗੀ, ਮਹੀਨੇ ਕੁ ਦੀ ਉਹ, ਮਤਲਬ ਡੇਢ ਮਹੀਨੇ ਦੀ ਗੱਲ। ਪੈਸੇ ਹੀ ਇੰਨੇ ਮੰਗਦੇ ਸੀ। ਫਿਰ ਆਪਾਂ ਮੈਂ ਤਾਂ ਦੋ ਤਿੰਨ ਜਣਿਆਂ ਨੂੰ ਆਇਆ ਸਿੱਧਾ ਕਿਹਾ ਮੈਂ ਵੀ ਮਸ਼ੀਨ ਤੂੰ ਸਾਂਭ ਲੈ, ਕੋਈ ਗੱਲ ਨਹੀਂ, ਸਾਨੂੰ ਦੇ ਦੀ ਜਿਹੜੇ ਪੈਸੇ ਦੇਣੇ ਆ, ਵੀ ਮਤਲਬ ਠੇਕੇ ਤੇ ਹੀ ਲੈ ਲਾ ਤੂੰ। ਨਹੀਂ ਨਹੀਂ, ਫੇਰ ਬੰਦਾ ਮੂੰਹ ਤੇ, ਨਹੀਂ ਨਹੀਂ ਵੀਰੇ, ਉਹ ਤਾਂ ਗੱਲ ਹੀ ਨਹੀਂ ਹੈਗੀ। ਤੇ ਮਿਲਦੇ ਵੀ ਆ ਵੀਰੇ ਅਸਲ 'ਚ ਜਿੰਨਾ ਉਹ ਵੀ ਬੰਦੇ ਪੈਸੇ ਤਾਂ ਹੀ ਮੰਗਦੇ ਨੇ ਜਿਨ੍ਹਾਂ ਨੂੰ ਮਿਲਦੇ ਨੇ। ਜਿਹੜੀਆਂ ਹੁਣ ਉਰੇ ਮੰਨ ਲਓ ਵੀ ਐਮਪੀ ਦੀਆਂ ਲੋਕਲ ਦੀਆਂ ਮਸ਼ੀਨਾਂ ਨੇ, ਐਮਪੀ ਦੀਆਂ, ਮਹਾਰਾਸ਼ਟਰ ਦੀਆਂ, ਉਰੇ ਕਰਨਾਟਕਾ ਦੀਆਂ, ਇਹ ਪੈਸੇ ਦਿੰਦੇ ਨੇ। ਜਿਹੜੇ ਇੱਧਰਲੀਆਂ ਮਸ਼ੀਨਾਂ ਵਾਲੇ ਨੇ, ਇਹਨਾਂ ਨੂੰ ਵੀਰੇ ਵਾਰਾ ਖਾਂਦਾ ਤਾਂ ਦੇਈ ਜਾਂਦੇ ਨੇ, ਠੀਕ ਹੈ, ਵਧੀਆ ਗੱਲ ਆ। ਹੁਣ ਕਰਨਾਟਕਾ 'ਚ ਵੀ ਰੇਟ ਜ਼ਿਆਦਾ, ਹੁਣ ਸਟਾਫ ਦਾ ਉਹ ਪਾਈ ਵੀ ਆਪਣਾ ਗੁਰਵਿੰਦਰ ਮੁੰਡਾ ਇੱਕ, ਉਹ ਪਾਉਂਦਾ ਹੁੰਦਾ ਵੀਡੀਓ ਸਟਾਫ ਦੀ, ਉਹਨੇ ਬਹੁਤ ਪਾਈਆਂ ਪਹਿਲਾਂ ਪਹਿਲਾਂ। ਹੁਣ ਤਾਂ ਚਲੋ ਕੰਮ ਨਿਬੜਨ ਵਾਲੀ ਆ, ਮੱਕੀ ਦਾ ਕੰਮ ਰਹਿ ਗਿਆ ਬਸ ਹੁਣ ਤਾਂ। ਬਾਕੀ ਦੇਖਦੇ ਆ, ਮਾਲਕ ਕਰੇ ਕਿਰਪਾ। ਪਹਿਲਾਂ ਮਸ਼ੀਨ ਦੀ ਸਲਾਹ ਕਰਦੇ ਤੇ ਵੀ ਮਸ਼ੀਨ ਲਵਾਂਗੇ, ਹੁਣ ਸਲਾਹ ਵੀ ਮੱਕੀ ਵਾਲਾ ਕਟਰ ਲਈਏ, ਜਾਂ ਪੰਜਾਬ ਲਾਏ ਕਰਾਂਗੇ ਜਾਂ ਐਮਪੀ ਪੰਜਾਬ, ਤੇ ਮਸ਼ੀਨ ਪੰਜਾਬ ਲਈ ਕਰਾਂਗੇ ਆਪਾਂ। ਕਟਰ ਦਾ ਬਣ ਗਿਆ, ਲਾ ਕੇ ਸੀਜ਼ਨ ਐਤਕੀ ਦੇਖ ਲਿਆ, ਰੱਬ ਸੁੱਖ ਰੱਖੇ। ਕੱਢਦੇ ਆ ਕੋਈ ਨਾ ਕੋਈ ਨਾ ਸੱਪ, ਜਿਹੜਾ ਮਸ਼ੀਨ ਜਾਂ ਫਿਰ ਕਟਰ। ਕਟਰ ਲਵਾਂਗੇ ਤਾਂ ਨਵਾਂ ਲਵਾਂਗੇ, ਜਾਂ ਫਿਰ ਜੇ ਇੱਕ ਦੋ ਸੀਜ਼ਨ ਚੱਲਿਆ ਵਾ ਮਿਲ ਗਿਆ, ਇਹਦੇ ਨਾਲ ਦਾ ਹੀ ਲਵਾਂਗੇ, ਦਸ਼ਮੇਸ਼ ਦਾ ਹੀ। ਜੇ ਇੱਕ ਜਾਂ ਦੋ ਸੀਜ਼ਨ ਚੱਲੇ ਹੋਏ ਮਿਲ ਗਿਆ, ਉਹ ਲੈ ਲਾਂਗੇ, ਜ਼ਿਆਦਾ ਪੁਰਾਣਾ ਨਹੀਂ ਆਪਾਂ ਨੇ ਲੈਣਾ। ਜਿਵੇਂ ਮਸ਼ੀਨ ਆਪਾਂ ਨੂੰ ਇੱਕ ਸੀਜ਼ਨ ਚੱਲੀ ਹੋਈ ਮਿਲੀ ਆ, ਉੱਕਣ ਕਟਰ ਮਿਲ ਜਾਵੇ ਤਾਂ ਸਭ ਤੋਂ ਵਧੀਆ, ਨਹੀਂ ਫਿਰ ਨਵਾਂ ਤਾਂ ਕਿਤੇ ਗਿਆ ਹੀ ਨਹੀਂ, ਨਵਾਂ ਲਵਾਂਗੇ। ਲੈਣਾ ਦਸ਼ਮੇਸ਼ ਦਾ ਹੀ ਆ, ਕਿਉਂਕਿ ਫਿਰ ਕੋਈ ਸੈਟਿੰਗ ਸ਼ੂਟਿੰਗ ਕਟਰ ਦੀ ਕੱਟ ਵੱਢ ਕਰਨ ਦੀ ਲੋੜ ਨਹੀਂ ਹੈ, ਜਿਵੇਂ ਕਟਰ ਹੋਊਗਾ ਉੱਕਣੇ ਆ ਕੇ ਪਾ ਲਾਂਗੇ। ਜੇ ਕਿਸੇ ਹੋਰ ਕੰਪਨੀ ਦਾ ਲਿਆ, ਉਹਦੀ ਫੀਡਰ ਦੀ ਮਤਲਬ ਤੁਹਾਨੂੰ ਪਤਾ ਹੀ ਆ, ਕਰਨਾ ਪੈਂਦਾ ਹੇਠ ਉੱਤੇ ਮਾੜਾ ਮੋਟਾ, ਫਿਰ ਉਹ ਉਰੇ ਲੋਟ ਨਹੀਂ ਆਉਣਾ। ਜਾਂ ਤਾਂ ਫਿਰ ਕੋਈ ਮਸ਼ੀਨ ਜੇ ਹੋਰ ਕੰਪਨੀ ਲਿਆਉਂਗੀ, ਇਹ ਮਸ਼ੀਨ ਦੀ ਨਾਲ ਦੀ ਮਸ਼ੀਨ ਪੰਜਾਬ ਚੋਂ ਉਹ ਕਰਕੇ ਉਹ ਹਿਸਾਬ ਨਾਲ ਫਿਰ ਕਟਰ ਦੀ ਸੈਟਿੰਗ ਕਰਾਉਣੀ ਪਊਗੀ। ਚਲੋ ਦੇਖਦੇ ਹਾਂ, ਜਾਂ ਬਾਕੀ ਜਿਵੇਂ ਵੀ ਹੋਇਆ, ਯਾਨੀ ਕਿ ਐਤਕੀ ਕੁਛ ਨਾ ਕੁਛ ਸੱਪ ਕੱਢਾਂਗੇ ਜ਼ਰੂਰ, ਬਣੇ ਰਹੋ ਬਲੌਗਾਂ ਦੇ ਵਿੱਚ। ਮਾਲਕ ਕਰੇ ਕਿਰਪਾ, ਸਾਰੇ ਇੱਕਣੀ ਤਰੱਕੀ ਕਰਨ। ਤੇ ਬਾਈ ਜੇ ਗਰਮੀ ਦੀ ਗੱਲ ਕਰੀਏ, ਗਰਮੀ ਉਰੇ ਹੈਗਾ ਹੁਣ ਟੈਂਪਰੇਚਰ 38 ਦਾ, ਮਤਲਬ ਵੀ ਬੈਠ ਨਹੀਂ ਹੁੰਦਾ। ਜੇ ਹੁਣ ਆਹ ਛਾਵਾਂ 'ਚ ਬੈਠਾ ਮੈਂ, ਜੇ ਧੁੱਪ 'ਚ ਖੜਨਾ ਪੈ ਜੇ 2 ਮਿੰਟ, ਗਰਮੀ ਆ ਜਾਂਦੀ ਹੈ। ਮਸ਼ੀਨ ਪਰ ਵੀ ਹੁਣ ਪੱਖਾ ਇੱਕ ਲਿਆ ਕੇ ਰੱਖਿਆ ਪਿਆ, ਉਹ ਲਾਉਣ ਦਾ ਟਾਈਮ ਨਹੀਂ। ਚਲੋ ਮਾੜਾ ਮੋਟਾ ਹਵਾ ਦਾ ਬੁੱਲਾ ਆਈ ਜਾਂਦਾ, ਫਾਇਦਾ ਹੀ ਆ ਉਹਦਾ। ਉਹ ਦੇਖਦੇ ਆ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਉਹਦੀ ਕਰਦਾ ਸੈਟਿੰਗ, ਆਪੇ ਆਪੇ ਕਰਨੀ ਪੈਣੀ ਆ। ਸੈਟਿੰਗ ਦਾ ਕੀ ਆ, ਤਾਰਾਂ ਹੈਗੀਆਂ, ਸਭ ਕੁਛ ਆ, ਬਸ ਨਟ ਕੱਸਣੇ ਆ, ਹੋਰ ਕੁਛ ਨਹੀਂ ਕਰਨ ਵਾਲਾ। ਬਸ ਘੋਲ ਹੋਈ ਜਾਵਾਂਗੇ ਕੱਲ੍ਹ ਨੂੰ। ਹੁਣ ਅੱਜ ਦੇਖਦੇ ਆ, ਮਸ਼ੀਨ ਸਾਝਰੇ ਚਲੇ ਵਿਹਲੀ ਹੋ ਜਾਣੀ ਆ। ਅੱਜ ਹੋਲੀ ਆ ਉਰੇ। ਤੇ ਬਾਕੀ ਇੱਕ ਗੱਲ ਹੋਰ ਪਤਾ ਲੱਗੀ ਆ, ਉਰੇ ਤੋਂ ਬਈ ਇਹ ਪੈਦਲ ਯਾਤਰਾ ਜਾਂਦੇ ਨੇ ਆਂਧਰਾ 'ਚ। ਉਰੇ ਤੋਂ ਕਹਿੰਦਾ ਏਜੰਟ ਦੱਸਦਾ 700 ਕਿਲੋਮੀਟਰ, ਵੀ 15-16 ਦਿਨ ਲੱਗ ਜਾਣੇ ਆ। ਅੱਜ ਉਰੇ ਤੋਂ ਬਹੁਤ ਸੰਗਤ ਇਹ ਕਹਿ ਸਕਦੇ ਆ ਆਪਾਂ ਨਾ ਵੀ ਬਹੁਤ ਰਾਹ 'ਚ ਜਦ ਮੈਂ ਆਇਆ, ਬਹੁਤ ਸੰਗਤ ਜਾਂਦੀ ਸੀ ਤੁਰੀ। ਇਹਨਾਂ ਦਾ ਕੋਈ ਉੱਥੇ ਮੰਦਿਰ ਆ, ਉੱਥੇ ਜਾਣਾ ਉਹਨਾਂ ਨੇ। ਮੰਨ ਲਓ ਵੀ 700 ਕਿਲੋਮੀਟਰ ਤੁਰ ਕੇ ਜਾਣਾ ਉਹਨਾਂ ਨੇ। ਕਹਿੰਦਾ 50 ਕਿਲੋਮੀਟਰ ਡੇਲੀ, ਮਤਲਬ ਵੀ ਹੁਣ ਆਹ ਟਾਈਮ ਤਾਂ ਉਹਨਾਂ ਨੇ ਆਰਾਮ ਕਰ ਲੈਣਾ ਕਿਤੇ ਛਾਵਾਂ 'ਚ ਕਿਤੇ, ਜਾਣੀ ਕਿ ਰਸਤੇ 'ਚ ਬਣੇ ਹੋਏ ਨੇ, ਜਿਵੇਂ ਆਪਣੇ ਨੈਣਾ ਦੇਵੀ ਨੂੰ ਜਾਂਦੇ ਹੋਏ ਵੀ ਰਸਤੇ 'ਚ ਜਿਹੜਾ ਉਹ ਚਾਲਾ ਚੱਲਦਾ ਹੁੰਦਾ, ਰਸਤੇ 'ਚ ਪੰਡਾਲ ਬਣੇ ਹੋਏ ਹੁੰਦੇ ਆ ਪੈਣ ਵਾਸਤੇ, ਆਰਾਮ ਕਰਨ ਵਾਸਤੇ। ਉੱਕਣੇ ਇਹਨਾਂ ਨੇ ਰਸਤਿਆਂ 'ਚ ਬਣਾਏ ਹੋਏ ਆ, ਖਾਣ ਪੀਣ ਦਾ ਸਾਧਨ ਸਾਰਾ ਹੀ, ਨਾਲ ਲੈ ਕੇ ਜਾਣ ਨੂੰ ਵੀ ਦਿੰਦੇ ਆ ਸਮਾਨ। ਇਹ ਲੰਗਰ ਟਾਈਪ, ਰਹਿਣ ਦਾ ਵੀ ਬੰਦੋਬਸਤ ਉਹਨਾਂ ਦਾ, ਆਰਾਮ ਕਰਨ ਦਾ। ਉੱਕਣੇ ਹੁਣ ਉਹ ਛਾਂ ਦੁਪਹਿਰ ਦੁਪਹਿਰ ਨੂੰ ਕਹਿੰਦਾ ਆਰਾਮ ਕਰੇ ਕਰਨਗੇ, ਫਿਰ ਗਰਮੀ ਹੋ ਜਾਂਦੀ ਆ। ਤੇ ਰਾਤ ਨੂੰ ਕਹਿੰਦਾ 12 ਵਜੇ ਤੱਕ, 1 ਵਜੇ ਤੱਕ, ਜਿੰਨੇ ਵਜੇ ਤੱਕ ਅਗਲਾ ਚੱਲ ਸਕਦਾ ਓਨੇ ਕਹਿੰਦਾ ਚੱਲਦੇ, ਨਾਲ ਠੰਡੀ ਹੋ ਜਾਣੀ ਮਾੜੀ ਮੋਟੀ। ਤੇ ਆਹ ਗੱਲਾਂ ਬਾਤਾਂ ਬਈ ਆਪਣੀ ਆਪਣੇ ਹਰੇਕ ਸਟੇਟ ਦੇ ਆਪਣੇ ਆਪਣੇ ਤਿਉਹਾਰ ਨੇ, ਆਪਣੇ ਆਪਣੇ ਮੰਨ ਲਓ ਵੀ ਸਭ ਕੁਛ ਧਰਮਾਂ ਨੂੰ ਮੰਨਣ ਦੇ ਉਹ ਨੇ। ਆਪਾਂ ਨਗਰ ਕੀਰਤਨ ਕੱਢਦੇ ਹਾਂ ਜਾਂ ਹੋਰ ਚਾਲੇ ਚੱਲਦੇ ਨੇ, ਨੈਣਾ ਦੇਵੀ ਦੇ ਹੋ ਗਏ, ਕਦੇ ਕਾਹਦੇ, ਜਿਵੇਂ ਆਪਣੇ ਹੋਲਾ ਮਹੱਲਾ ਹੋ ਗਿਆ, ਟਰੈਕਟਰ ਟਰਾਲੀਆਂ ਲੈ ਕੇ ਜਾਂਦੇ ਆ। ਹਰੇਕ ਸਟੇਟ ਦਾ ਆਪਣਾ ਉਹ ਆ, ਧਰਮਾਂ ਨੂੰ ਮੰਨਣ ਦਾ ਆਪਣਾ ਆਪਣਾ ਜ਼ਰੀਆ ਸਾਰਿਆਂ ਦਾ। ਤੇ ਬਾਕੀ ਚੱਲ ਰਹੀ ਹੈ ਜੀ, ਵੱਢ ਹੋ ਗਿਆ ਕੇਰਾਂ, ਦੋ ਕੁ ਗੇੜੇ ਰਹਿ ਗਏ। ਵੱਢਣੀ ਇੱਕ ਸਾਈਡ ਨੂੰ ਹੀ ਪੈਂਦੀ ਆ, ਕਿਉਂਕਿ ਜਦੋਂ ਮੰਨ ਲਓ ਵੀ ਜੇ ਚਾਰੇ ਪਾਸੇ ਨੂੰ ਘੁੰਮ ਕੇ ਜਿਵੇਂ ਮਸ਼ੀਨ ਆਪਾਂ ਪੰਜਾਬ 'ਚ ਵੱਢਦੇ ਹਾਂ, ਇੱਥੇ MP ਹਰਿਆਣੇ 'ਚ ਵੱਢਦੇ ਹਾਂ, ਉੱਕਣ ਨਹੀਂ ਉਰੇ ਵੱਢ ਹੁੰਦੀ, ਇੱਕ ਸਾਈਡ ਤੇ ਹੀ ਵੱਢਣੀ ਪੈਂਦੀ ਆ। ਜਿਵੇਂ ਜੇ ਦੂਈ ਸਾਈਡ ਨੂੰ ਲੈ ਕੇ ਜਾਂਦੇ ਹਾਂ, ਵੱਟਾਂ ਛੋਟੀਆਂ ਛੋਟੀਆਂ ਜਿਹੀਆਂ, ਉਹ ਮਸ਼ੀਨ ਐਂ ਜੇ ਕਰੀ ਜਾਂਦੀ ਆ। ਇੱਕ ਟਰੰਕ ਭਾਰਾ ਲਾਇਆ ਵਾ ਪਿੱਛੇ, ਉਹ 'ਚ ਵਜਨ ਬਹੁਤ ਆ, ਉਹ ਪੂੰਛ ਤਿੜ ਗਈ ਸਾਰੀ ਪਿੱਛੇ ਤੋਂ ਆਪਣੀ। ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਜੇ ਟਾਈਮ ਲੱਗਿਆ। ਉਹ ਟਰੰਕ ਦਾ ਕਰਨਾ ਹੀਲਾ, ਜਾਂ ਤਾਂ ਟਰੰਕ ਲਾਵਾਂਗੇ ਹੋਰ ਲੈ ਕੇ, ਜਾਂ ਫਿਰ ਇਹਨੂੰ ਵਢਾ ਕੇ ਟਰੰਕ ਉਹ ਪੌੜੀ ਦੇ ਹੇਠਾਂ ਸਲਾਹ ਦੀ, ਜਿਹੜੀ ਸਾਈਡ ਵਾਲੀ ਪੌੜੀ ਆ ਪਿੱਛੇ, ਵੀ ਉੱਥੇ ਕਰ ਦਈਏ ਫਿੱਟ, ਉੱਥੇ ਫਿਰ ਉਹ ਬਾਹਰ ਆਉਂਦਾ। ਜਾਂ ਤਾਂ ਵਢਾ ਕੇ ਉਹਨੂੰ ਛੋਟਾ ਕਰਾਂਗੇ, ਜਾਂ ਫਿਰ ਆਮ ਜਿਹੜੇ ਟਰੰਕ ਹੁੰਦੇ ਨੇ ਬਾਜ਼ਾਰ ਚੋਂ ਲੈ ਕੇ ਚਾਦਰ ਜੀ ਵਾਲਾ, ਉਹ ਲਾਵਾਂਗੇ, ਉਹ ਹੌਲਾ ਹੋਊਗਾ, ਕਿਉਂਕਿ ਇਹਦੇ ਵਿੱਚੇ ਵਜਨ ਬਹੁਤ ਆ ਇਕੱਲੇ ਟਰੰਕ 'ਚ। ਮੈਨੂੰ ਲੱਗਦਾ ਬਾਈ ਇਹ ਹੋਊਗਾ 50 ਕਿੱਲੋ ਤੋਂ ਉੱਪਰ। ਤੇ ਮਸ਼ੀਨ ਐਂ ਜਦ ਮਾੜਾ ਜਿਹਾ ਡੈਕਾ ਲੱਗਦਾ, ਪੂੰਛ ਐਂ ਕਰਦੀ ਆ, ਉਹਦੇ ਕਰਕੇ ਤਿੜ ਗਈ ਵਜਨ ਕਰਕੇ। ਮੰਨ ਲਓ ਵੀ 50 ਕਿੱਲੋ ਵਜਨ ਟਰੰਕ 'ਚ ਆ, 50 ਕਿੱਲੋ ਮਤਲਬ ਵੀ ਵਿੱਚ ਸਮਾਨ, ਬੈਰਿੰਗ ਬੂਰਿੰਗ ਹੋਰ, ਤੁਹਾਨੂੰ ਪਤਾ ਹੀ ਹੈ ਮਸ਼ੀਨ ਵਾਲਿਆਂ ਦਾ ਲੱਲਾ ਭੱਬਾ ਬਹੁਤ ਹੁੰਦਾ।
ਉਹਦੇ ਇੰਨਾ ਕੁਆਂਟਲ ਵਜਨ ਪਿਆ ਪੂੰਛ ਦੇ ਉੱਪਰ, ਲਾ ਲਓ ਹਿਸਾਬ, ਉਹਨਾਂ ਨੇ ਤਿੜਨਾ ਹੀ ਆ। ਫਿਰ ਆਪਾਂ ਕਹੀਏ ਕੰਪਨੀ ਵਾਲਿਆਂ ਨੂੰ ਵੀ ਮਸ਼ੀਨ ਚਾਦਰ ਮਾੜੀ ਲਾਤੀ, ਆਹ ਕਰਤਾ, ਉਹ ਕਰਤਾ। ਉਹਦੇ ਵਿੱਚ ਉਹ ਸਾਡੀ ਇੱਕ ਸਲਾਹ ਵੀ ਉਹਨੂੰ ਟਰੰਕ ਨੂੰ ਤਾਰ ਕੇ ਹੇਠਾਂ, ਇੱਕ ਤਾਂ ਬੰਦੇ ਦਾ ਪੈਣ ਦਾ ਬੰਦੋਬਸਤ ਹੋ ਜਾਂਦਾ ਪੂੰਛ ਦੇ ਉੱਪਰ ਵਧੀਆ, ਇੱਕ ਬੰਦਾ ਆਰਾਮ ਨਾਲ ਪੈ ਸਕਦਾ, ਦੋ ਜਣਿਆਂ ਦਾ ਬਣ ਜੂ ਮਤਲਬ ਜੁਗਾੜ, ਇੱਕ ਛਤਰੀ ਪਰ ਪੈ ਜਾਂਦਾ, ਇੱਕ ਪਿੱਛੇ ਪੂੰਛ ਪਰ। ਤੇ ਇੱਕ ਸਲਾਹ ਲਾਣੇਦਾਰ ਹੋਰ ਕਰ ਰਿਹਾ ਵੀ ਦੱਸਿਓ ਜ਼ਰੂਰ ਵੀ ਜਾਲੀ ਜਿਹੜੀ ਅੱਜ ਕੱਲ੍ਹ ਲੱਗਦੀ ਹੈ ਇੰਜਣ ਦੇ ਉੱਪਰ, ਵੀ ਆਪਾਂ ਲਵਾਈਏ ਜਾਂ ਕਿਵੇਂ ਕਰੀਏ, ਮੈਨੂੰ ਬਾਈ ਦੱਸਿਓ ਜ਼ਰੂਰ, ਜਿਹਨੇ ਲਵਾਈ ਆ ਉਹਦਾ ਵੀ, ਜਿਹਨੇ ਲਵਾਈ ਆ, ਕਿਉਂਕਿ ਜਿਹੜੇ ਨਵੇਂ ਇੰਜਣ ਆ ਉਹਨਾਂ ਨੂੰ ਤਾਂ ਚਲੋ ਲਵਾਉਣੀ ਓ ਪੈਂਦੀ ਆ। ਆਪਣੇ ਤਾਂ ਲਾਲ ਹੀਨੋ ਆ, ਦੂਆ ਬਿਨਾਂ ਯੂਰੀਏ ਵਾਲਾ। ਸਾਡੀ ਸਲਾਹ ਵੀ ਇਹਨੂੰ ਵੀ ਲਵਾਏ ਦਈਏ। ਇੱਕ ਤਾਂ ਜਿਵੇਂ ਉਹਨਾਂ ਦੇ ਦਰਖਤ ਨੇ, ਪੱਤੇ ਪੁੱਤੇ ਵਿੱਚ ਸਾਰਾ ਕੁਝ ਇੰਜਣ ਦੇ ਹੇਠਾਂ ਵੜ ਜਾਂਦਾ ਜਾ ਕੇ ਮਾਲ। ਗਰਦਾ ਤਾਂ ਚਲੋ ਜਾਲੀ ਨੇ ਰੋਕਣਾ ਹੀ, ਜਿਹੜਾ ਮੋਟਾ ਪੱਤੇ ਪੁੱਤੇ ਟਾਹਣੀਆਂ ਗਿਰ ਜਾਂਦੀਆਂ, ਉਹ ਹੋ ਜਾਂਦਾ। ਗਰਦਾ ਤਾਂ ਮਾਰ ਕੇ ਹਵਾ ਨਿਕਲ ਜਾਂਦਾ, ਉਹ ਫਿਰ ਦੂਏ ਲੋਟ ਕੱਢਣਾ ਔਖਾ, ਨਾਲੇ ਇੰਜਣ ਫਿਰ ਉਹਨੂੰ ਪਤਾ ਜਗ੍ਹਾ ਘੱਟ ਹੁੰਦੀ ਹੈ ਬੈਠਣ ਬੂਠਣ ਨੂੰ। ਉਹ ਬਾਈ ਦੱਸਿਓ ਜ਼ਰੂਰ ਵੀ ਆਪਾਂ ਜਾਲੀ ਲਵਾ ਲਈਏ, ਉਹਦਾ ਫਾਇਦਾ ਹੈ ਜਾਂ ਨਹੀਂ। ਉਹ ਜੀ ਇੱਕ ਘੇਰਾ ਰਹਿ ਗਿਆ ਫਿਰ। ਆਹ ਖੇਤ ਗਿੱਲਾ ਪਿਆ, ਉਰੇ ਮਸ਼ੀਨ ਨੇ ਗਾਹ ਪਾਇਆ ਹੋਇਆ, ਪਿਛਲੇ ਉਰਾਂ ਸੁੱਕਾ ਹੈ, ਪਰ ਨਾ ਗਿੱਲਾ ਪਿਆ। ਇੱਧਰ ਨੂੰ ਲੈ ਕੇ ਜਾਣੀ ਆ। ਪਹਿਲਾਂ ਤਾਂ ਉਹ ਸਾਹਮਣੇ ਜਿੱਥੇ ਮੋਟਰਸਾਈਕਲ ਜਾ ਰਿਹਾ, ਉਹਦੇ ਪਰਲੇ ਪਾਸੇ ਖੇਤ ਵਿਹਲਾ ਪਿਆ, ਉੱਥੇ ਕਟਰ ਲੋਡ ਕਰਿਆ। ਆਹ ਦਰਖਤਾਂ 'ਚ ਪਹਿਲਾਂ ਉਰੇ ਨੂੰ ਮਸ਼ੀਨ ਲੰਘੀ ਵੀ ਆ, ਕਰਤਾਰ ਇਹ ਕਹਿੰਦੇ ਲੰਘੀ ਵੀ ਆ ਵੀ ਕਟਰ ਲਾ ਕੇ। ਚੱਲ ਅਸੀਂ ਵੀ ਓਕਣੇ ਬਿਨਾਂ ਦੇਖੇ ਵੀ ਚੱਲ ਲੰਘੀ ਵੀ ਆ, ਕੋਈ ਗੱਲ ਨਹੀਂ, ਕੱਢ ਲੈਣ। ਉਹ ਉੱਥੇ ਦਰਖਤਾਂ 'ਚ ਆਹਮਣੇ ਸਾਹਮਣੇ ਦਰਖਤ ਨੇ, ਕਟਰ ਲੰਘਿਆ ਨਹੀਂ। ਫੇਰ ਬੈਕ ਕਰੀ ਮਸ਼ੀਨ, ਫਿਰ ਉੱਥੇ ਕਟਰ ਤਾਰਿਆ, ਮਗਰ ਪਾ ਕੇ ਲਿਆ ਕੇ ਉਰੇ, ਹੁਣ ਉਰੇ ਤੇ ਲੋਡ ਕਰਿਆ ਮਸ਼ੀਨ ਤੇ। ਫੇਰ ਹੁਣ ਲਾਣੇਦਾਰ ਕਹਿੰਦਾ ਚੱਲ ਵੱਢਦਾ। ਮੈਂ ਬਈ ਚੱਲ ਵੱਢ ਲੈ, ਕੋਈ ਨਹੀਂ। ਤੇ ਬਾਕੀ ਠੀਕ ਆ ਜੀ, ਮੈਨੂੰ ਉਹ ਜਾਲੀ ਵਾਲਾ ਬਾਈ ਜ਼ਰੂਰ ਦੱਸਿਓ ਵੀ ਲਵਾਈਏ, ਕਿਵੇਂ ਕਰੀਏ। ਲਓ ਜੀ, ਟਾਈਮ ਹੋ ਗਿਆ 7 ਵੱਜ ਗਏ। ਮਸ਼ੀਨ ਝਾੜਤੀ, ਉਹ ਖੜਾ ਟਰਾਲਾ, ਮਸ਼ੀਨ ਹਵਾ ਹੁਵਾ ਮਾਰ ਕੇ ਬਣਾਤੀ। ਹੁਣ ਦੇਖਦੇ ਆਂ, ਨਹਾਉਣੇ ਆ। ਉਦੋਂ ਬਾਅਦ ਨਹੀਂ ਵੱਢਿਆ, ਉਦੋਂ ਬਾਅਦ ਬਾਈ ਆਪਾਂ ਵੱਢਿਆ 3-4 ਕਿਲੋਮੀਟਰ ਆ ਕੇ, 2.5-3 ਕਿੱਲੇ ਵੱਢੇ ਆ। ਹੁਣ ਸਾਫ ਸੂਫ ਕਰਕੇ ਹਟੇ ਐਨ ਮਾਰ ਕੇ ਕੱਪੜਾ ਹਵਾ ਇੰਜਣ ਉਂਜਣ ਤੇ ਆਲੇ ਦੁਆਲੇ, ਆਲੇ ਦੁਆਲੇ ਕੱਪੜਾ, ਬਾਕੀ ਸਾਰੀ ਪਰ ਹਵਾ। ਸਵੇਰੇ ਦੇਖਦੇ ਹਾਂ ਜੇ ਹੁਣ ਮੂਡ ਬਣਿਆ, ਹੁਣ ਰੇਡੀਏਟਰ ਖੋਲ੍ਹਦੇ ਆਂ ਇਹਦਾ ਕੱਲ੍ਹ ਨੂੰ। ਇੱਕ ਦਿਹਾੜੀ ਤਾਂ ਹੁਣ ਮਾਰਨੀ ਪੈਣੀ ਆ, ਦੇਖੀ ਜਾਊ। ਇੰਨਾ ਧੱਕਾ ਵੀ ਨਹੀਂ ਪੈ ਰਿਹਾ। ਬਾਕੀ ਦੇਖਦੇ ਹਾਂ ਜੇ ਕੱਲ੍ਹ ਨੂੰ ਕਿੰਨਾ ਕੁ ਕੰਮ ਹੋਊਗਾ ਫੇਰ ਛੇੜਾਂਗੇ ਮਸ਼ੀਨ, ਜੇ ਕੰਮ ਜ਼ਿਆਦਾ ਹੋਇਆ ਫੇਰ ਕਣੀ ਨਹੀਂ ਫਿਰ। ਜਿਵੇਂ ਹੁਣ ਆਹ ਟਾਈਮ ਮਸ਼ੀਨ ਆ ਗਈ, ਰਾਤ ਲੱਗੂ ਅੱਧੀ ਕੱਢ ਕੇ ਰੇਡੀਏਟਰ। ਪਹਿਲਾਂ ਪੰਪ ਦਾ ਹੀਲਾ ਕਰਨਾ ਪੈਣਾ। ਹੁਣ ਪੰਪ ਉਹ ਹਜੇ ਵੀ ਨਹੀਂ ਲੈ ਕੇ ਆਇਆ, ਇਹਨੂੰ ਕਿਹਾ ਤਾ। ਜਿਹੜਾ ਉਹ ਪੁੱਛ ਰਿਹਾ ਨਾ, ਜੇ ਤਾਂ ਸਵੇਰੇ ਲਿਆਇਆ ਵੀ ਜੇ ਕੱਲ੍ਹ ਨੂੰ ਦੁਪਹਿਰ ਤੱਕ 10-11 ਵਜੇ ਤੱਕ ਖੜ੍ਹ, ਊਂ ਵੀ 10 ਵਜੇ ਚਲਾਉਂਦੇ ਆ। ਕੱਲ੍ਹ ਨੂੰ ਟਰਾਈ ਕਰਾਂਗੇ ਵੀ ਸਾਜਰੇ ਉੱਠ ਕੇ ਰੇਡੀਏਟਰ ਪੱਟੀਏ, ਖੋਲ੍ਹ ਕੇ ਇਹਦੀ ਕਰੀਏ ਸਾਫ਼ ਸਫਾਈ। ਹੁਣ ਗਰਮੀ ਵਧਣੀ ਆ, ਕੰਮ ਵੀ ਵੱਧ ਜਾਣਾ ਗਾਹਾਂ ਗਾਹਾਂ। ਚਲੋ ਠੀਕ ਹੈ ਜੀ, ਥੱਕੇ ਪਏ ਆ, ਕੰਡ ਲੜ ਰਹੀ ਆ। ਲਾਣੇਦਾਰ ਉੱਧਰ ਰੋਟੀ ਬਣਾਉਣ ਲੱਗਿਆ ਵਾ, ਦਰਖਤ ਜਿਹੇ ਤੇ ਹੇਠਾਂ ਬਣਾਇਆ ਹੋਇਆ ਜਗ੍ਹਾ। ਉੱਧਰੋਂ ਲਾਈਟ ਅੱਜ ਆਏ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਵਿੱਚ। ਤੁਹਾਡਾ ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਬਹੁਤ ਬਹੁਤ।